ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਈਰਾਨ ਦੀ, ਪਰ ਸਿਰਫ ਖਬਰਾਂ ਵਾਲੇ ਈਰਾਨ ਦੀ ਨਹੀਂ, ਉੱਥੇ ਵਸਦੇ ਲੋਕਾਂ ਦੀ ਅਸਲ ਕਹਾਣੀ ਦੀ ਗੱਲ ਕਰਾਂਗੇ। ਪਿਛਲੇ ਕੁਝ ਮਹੀਨਿਆਂ ਤੋਂ ਈਰਾਨ ਦਾ ਨਾਮ ਲਗਾਤਾਰ ਖਬਰਾਂ ਵਿੱਚ ਆ ਰਿਹਾ ਹੈ। ਕਦੇ ਇਜ਼ਰਾਈਲ ਨਾਲ ਟਕਰਾਅ, ਕਦੇ ਅਮਰੀਕਾ ਦੀ ਚੇਤਾਵਨੀ ਤੇ ਕਦੇ ਅੰਦਰੂਨੀ ਪ੍ਰਦਰਸ਼ਨ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਆਮ ਇਰਾਨੀ ਦੇ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰ ਰਿਹਾ ਹੈ। ਇਰਾਨ ਵਿੱਚ ਸਰਕਾਰ ਧਰਮ ਅਤੇ ਤਾਕਤ ਦੇ ਮਿਲਾਪ ਨਾਲ ਚੱਲਦੀ ਹੈ। ਕਾਗਜ਼ਾਂ ਵਿੱਚ ਸਭ ਕੁਝ ਕਾਇਦੇ ਨਾਲ, ਪਰ ਜ਼ਮੀਨ 'ਤੇ ਤਸਵੀਰ ਕੁਝ ਹੋਰ ਹੁੰਦੀ ਹੈ। ਪਿਛਲੇ ਕੁਝ ਸਾਲਾਂ ਤੋਂ ਖਾਸ ਕਰਕੇ ਔਰਤਾਂ ਦੇ ਅਧਿਕਾਰਾਂ ਨੂੰ ਲੈ ਕੇ ਲੋਕਾਂ ਦਾ ਗੁੱਸਾ ਸੜਕਾਂ 'ਤੇ ਝਲਕਿਆ ਹੈ। ਹਾਲ ਵਿੱਚ ਵੀ ਕਈ ਛੋਟੇ-ਛੋਟੇ ਪ੍ਰਦਰਸ਼ਨ ਇਰਾਨ ਵਿੱਚ ਹੋਏ ਨੇ, ਜਿਨ੍ਹਾਂ 'ਤੇ ਸਰਕਾਰ ਨੇ ਇੰਟਰਨੈਟ ਬੰਦ ਕਰਕੇ ਅਤੇ ਗ੍ਰਿਫਤਾਰੀਆਂ ਕਰਕੇ ਸਖਤ ਰਵੱਈਆ ਅਪਣਾਇਆ ਹੈ। ਇਸ ਦੌਰਾਨ ਇਰਾਨ ਦੇ ਨੌਜਵਾਨਾਂ ਵਿੱਚੋਂ ਸਿਰਫ ਇੱਕ ਹੀ ਗੱਲ ਬਾਹਰ ਆ ਰਹੀ ਹੈ ਕਿ ਸਾਡੀ ਗੱਲ ਸੁਣੀ ਵੀ ਜਾਵੇਗੀ ਕਿ ਨਹੀਂ। ਹੁਣ ਗੱਲ ਕਰੀਏ ਅੱਜ ਦੀ ਹਕੀਕਤ ਦੀ। 2024-25 ਵਿੱਚ ਵੀ ਇਰਾਨ ਦੀ ਅਰਥ ਵਿਵਸਥਾ ਭਾਰੀ ਦਬਾਅ ਹੇਠ ਹੈ। ਅਮਰੀਕਾ ਅਤੇ ਯੂਰਪੀ ਦੇਸ਼ਾਂ ਦੀਆਂ ਪਾਬੰਦੀਆਂ ਅਜੇ ਵੀ ਜਾਰੀ ਹਨ। ਪਿਛਲੇ ਕੁਝ ਮਹੀਨਿਆਂ ਵਿੱਚ ਇਰਾਨੀ ਕਰੰਸੀ ਹੋਰ ਵੀ ਥੱਲੇ ਡਿੱਗ ਗਈ ਹੈ। ਖਾਣ ਪੀਣ ਦੀਆਂ ਚੀਜ਼ਾਂ ਹੋਰ ਵੀ ਮਹਿੰਗੀਆਂ ਹੋ ਗਈਆਂ ਹਨ। ਇੱਥੋਂ ਤੱਕ ਕਿ ਦਵਾਈਆਂ ਵੀ ਬਹੁਤ ਮਹਿੰਗੀਆਂ ਹੋ ਚੁੱਕੀਆਂ ਹਨ। ਇਹ ਸਭ ਦੇ ਦੌਰਾਨ ਇੱਕ ਆਮ ਪਰਿਵਾਰ ਦਾ ਹਰ ਮਹੀਨੇ ਗੁਜ਼ਾਰਾ ਕਰਨਾ ਵੀ ਇੱਕ ਜੰਗ ਦੇ ਬਰਾਬਰ ਬਣ ਚੁੱਕਿਆ ਹੈ। ਇਰਾਨੀ ਲੋਕ ਕਹਿੰਦੇ ਹਨ, ਸਿਆਸਤ ਉੱਪਰ ਬੈਠੀ ਹੈ, ਪਰ ਭੁਗਤਣਾ ਸਾਨੂੰ ਪੈ ਰਿਹਾ ਹੈ। ਤਾਜ਼ਾ ਖਬਰ ਇਹ ਵੀ ਹੈ ਕਿ ਇਰਾਨ ਦੇ ਨਿਊਕਲੀਅਰ ਪ੍ਰੋਗਰਾਮ ਵਾਲੀ ਗੱਲ ਫਿਰ ਤੋਂ ਠੰਡੀ ਪੈ ਗਈ ਹੈ। ਇਰਾਨ ਦਾ ਇਹ ਮੰਨਣਾ ਹੈ ਕਿ ਸਾਡਾ ਹੱਕ ਹੈ ਤਰੱਕੀ ਕਰਨਾ, ਪਰ ਅਮਰੀਕਾ ਅਤੇ ਉਸ ਦੇ ਸਾਥੀ ਹਾਲੇ ਵੀ ਇਹ ਗੱਲ ਮੰਨਣ ਨੂੰ ਤਿਆਰ ਨਹੀਂ। ਇਸ ਦਾ ਸਿੱਧਾ ਮਤਲਬ ਇਰਾਨ 'ਤੇ ਹੋਰ ਪਾਬੰਦੀਆਂ, ਦੂਸਰੀਆਂ ਕੰਟਰੀਆਂ ਦਾ ਨਿਵੇਸ਼ ਘੱਟ ਹੋਣਾ ਤੇ ਆਮ ਲੋਕਾਂ 'ਤੇ ਹੋਰ ਬੋਝ। ਪਿਛਲੇ ਕੁਝ ਮਹੀਨਿਆਂ ਤੋਂ ਮੱਧ ਪੂਰਬ ਦਾ ਮਾਹੌਲ ਵੀ ਬਹੁਤ ਗਰਮ ਰਿਹਾ ਹੈ। ਇਜ਼ਰਾਈਲ ਗਾਜ਼ਾ ਟਕਰਾਅ ਤੋਂ ਬਾਅਦ ਇਰਾਨ 'ਤੇ ਵੀ ਇਲਜ਼ਾਮ ਲੱਗੇ ਨੇ ਕਿ ਉਹ ਪਿੱਛੇ ਰਹਿ ਕੇ ਜੰਗ 'ਤੇ ਅਸਰ ਪਾ ਰਿਹਾ ਹੈ। ਕਦੇ ਡਰੋਨ ਨਾਲ ਹਮਲੇ, ਕਦੇ ਸਮੁੰਦਰੀ ਰਸਤੇ 'ਚ ਟਕਰਾਅ ਅਤੇ ਸਿੱਧੀਆਂ ਧਮਕੀਆਂ ਦੇ ਇਲਜ਼ਾਮ ਵੀ ਇਰਾਨ 'ਤੇ ਲੱਗੇ ਨੇ। ਦੁਨੀਆ ਡਰ ਰਹੀ ਹੈ ਕਿਤੇ ਇੱਕ ਗਲਤ ਕਦਮ ਨਾਲ ਪੂਰਾ ਖੇਤਰ ਜੰਗ ਵਿੱਚ ਨਾ ਡੁੱਬ ਜਾਵੇ, ਅਤੇ ਜੰਗ ਕਦੇ ਆਮ ਲੋਕਾਂ ਲਈ ਚੰਗੀ ਨਹੀਂ ਹੁੰਦੀ। ਇਹ ਸਭ ਸੁਣ ਕੇ ਇੱਕ ਗੱਲ ਯਾਦ ਰੱਖਣੀ ਜ਼ਰੂਰੀ ਹੈ ਕਿ ਇਰਾਨ ਦੇ ਲੋਕ ਕਦੇ ਵੀ ਜੰਗ ਨਹੀਂ ਚਾਹੁੰਦੇ। ਉਹ ਲੋਕ ਵੀ ਸਾਡੇ ਵਰਗੇ ਨੇ। ਉਹ ਵੀ ਸਥਿਰ ਨੌਕਰੀਆਂ ਚਾਹੁੰਦੇ ਹਨ। ਉਹ ਵੀ ਆਪਣੇ ਬੱਚਿਆਂ ਦਾ ਭਵਿੱਖ ਚਾਹੁੰਦੇ ਹਨ। ਉਹ ਵੀ ਬਿਨਾਂ ਕਿਸੇ ਡਰ ਦੇ ਜ਼ਿੰਦਗੀ ਜਿਉਣਾ ਚਾਹੁੰਦੇ ਹਨ। ਉਹ ਨਾ ਜੰਗ ਚਾਹੁੰਦੇ ਹਨ ਤੇ ਨਾ ਹੀ ਪਾਬੰਦੀਆਂ। ਉਹ ਸਿਰਫ ਇਨਸਾਨਾਂ ਵਰਗਾ ਜੀਵਨ ਜਿਉਣਾ ਚਾਹੁੰਦੇ ਹਨ। ਅੱਜ ਈਰਾਨ ਇੱਕ ਦੇਸ਼ ਹੀ ਨਹੀਂ, ਇੱਕ ਇਮਤਿਹਾਨ ਬਣ ਚੁੱਕਿਆ ਹੈ, ਸਰਕਾਰ ਲਈ, ਦੁਨੀਆ ਲਈ ਅਤੇ ਇਨਸਾਨੀਅਤ ਲਈ। ਜੇ ਗੱਲਬਾਤ ਹੋਈ, ਸਮਝ ਬਣੀ, ਤਾਂ ਰਾਹ ਨਿਕਲ ਸਕਦਾ ਹੈ। ਨਹੀਂ ਤਾਂ ਤਣਾਅ ਹੋਰ ਵਧੇਗਾ ਤੇ ਨੁਕਸਾਨ ਹਮੇਸ਼ਾ ਆਮ ਲੋਕਾਂ ਦਾ ਹੀ ਹੁੰਦਾ ਹੈ। ਤੁਸੀਂ ਕੀ ਸੋਚਦੇ ਹੋ ਕਿ ਇਰਾਨ ਦੇ ਹਾਲਾਤ ਸੁਧਰਨਗੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਦੋਸਤੋ, ਰੱਬ ਰਾਖਾ।